ਵੀ ਅਕਾਲੀ ਦਲ ਇੱਕ ਚੌਰਾਹੇ ਤੇ ਖੜਾ ਸੀਗਾ। ਅਕਾਲੀ ਦਲ ਦੀ ਲੀਡਰਸ਼ਿਪ ਨੇ ਜੋ ਫੈਸਲਾ ਪੰਜਾਬ ਦੇ ਲੋਕ ਚਾਹੁੰਦੇ ਸੀਗੇ, ਪੰਥਕ ਸਫਾਂ ਚਾਹੁੰਦੀਆਂ ਸੀਗੀਆਂ, ਜਾਂ ਜੋ ਫੈਸਲਾ ਲੈਣ ਦਾ ਹੱਕ ਬਣਦਾ ਸੀ ਅਕਾਲੀ ਦਲ ਦਾ, ਉਹਨਾਂ ਨੇ ਸਹੀ ਮੌਕੇ ਤੇ ਸਹੀ ਫੈਸਲਾ ਲਿਆ।
ਤੁਸੀਂ ਕਿਹਾ ਸੀਗਾ ਕਿ ਹੁਣ ਪ੍ਰਕਾਸ਼ ਸਿੰਘ ਬਾਦਲ ਵਰਗਾ ਲੀਡਰ ਨਹੀਂ ਆ ਸਕਦਾ ਤੇ ਨਾ ਹੀ ਅਕਾਲੀ ਦਲ 'ਚ ਕੋਈ ਪੈਦਾ ਹੋ ਸਕਦਾ। ਤੁਸੀਂ ਮਹਿਸੂਸ ਕਰਦੇ ਹੋ ਵੀ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਿਵੇਂ 22 ਦੀ ਸਥਿਤੀ ਹੋਈ, ਉਹ ਵੀ ਆਪ ਵੀ ਹਾਰੇ, ਤਾਂ ਉਹਦੇ ਵਿੱਚ ਬਹੁਤ ਘਾਟਾ ਉਹਨਾਂ ਦਾ ਜਾਣ ਤੋਂ ਬਾਅਦ ਪਿਆ ਤੇ ਲੀਡਰ ਉਹੋ ਜਿਹੇ ਨਹੀਂ ਬਣ ਪਏ।
ਉਹਨਾਂ ਦਾ ਜਿਹੜਾ ਜੀਵਨ ਹੈ, ਉਹ ਤਾਂ ਆਪਣੇ ਲਈ ਬੜਾ ਵੱਡਾ ਪ੍ਰੇਰਨਾ ਸਰੋਤ ਆ। ਉਹਨਾਂ ਤੱਕ ਪਹੁੰਚਣਾ ਬਹੁਤ ਮੁਸ਼ਕਲ ਆ। ਆਪਣੇ ਆਪ ਨੂੰ ਸਾਰੀ ਉਮਰ ਸਮਰਪਿਤ ਕਰਕੇ ਤੇ ਆਪਣੇ ਸਿਰ ਸਿੱਟ ਕੇ ਕੰਮ ਕਰਨਾ ਪਊਗਾ, ਤਾਂ ਹੀ ਕੋਈ ਲੀਡਰ ਉੱਥੇ ਪਹੁੰਚ ਸਕਦਾ ਹੈ।
ਪਰ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਦੀ ਘਾਟ ਮਹਿਸੂਸ ਕਰਦੇ ਹੋ ਤੁਸੀਂ?
ਦੇਖੋ, ਘਾਟ ਤਾਂ ਨਹੀਂ ਹੁੰਦੀ ਲੀਡਰਸ਼ਿਪ ਤਾਂ। ਕਿਸੇ ਆਪਣੇ ਮੌਕੇ ਤੇ ਆਪਾਂ ਜੇ ਕਹੀਏ ਘਾਟ ਆ, ਫਿਰ ਤਾਂ ਆਪਣੇ 'ਚ ਕਮਜ਼ੋਰੀ ਦਿਸੂਗੀ। ਘਾਟ ਵਾਲੀ ਗੱਲ ਨਹੀਂ ਕੋਈ, ਪਰ ਲੀਡਰਸ਼ਿਪ ਨੂੰ ਸਮੇਂ ਦੇ ਹਾਣੀ ਬਣ ਕੇ ਉਸ ਵਕਤ ਦੇ ਮੁਤਾਬਕ ਆਪਣਾ ਜਿਹੜਾ ਹੈਗਾ ਖੜੇ ਹੋਣਾ ਚਾਹੀਦਾ ਤੇ ਉਹ ਜਿਹੜੇ ਫੈਸਲੇ ਜਾਂ ਗੱਲਾਂ ਉਹ ਕਰਨੀਆਂ ਚਾਹੀਦੀਆਂ ਜੋ ਲੋਕ ਚਾਹੁੰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੁਸੀਂ ਗੱਲ ਕੀਤੀ ਆ, ਉਹ ਦੇਖੋ ਕਿੰਨੀ ਮਿਹਨਤ ਕਰਦੇ ਉਹ, ਕਿੱਦਾਂ ਹੁਣ ਆ ਪੰਜਾਬ ਬਚਾਓ ਯਾਤਰਾ ਆ, ਕਿੰਨਾ ਜ਼ੋਰ ਨਾਲ ਲੱਗੇ ਆ। ਮਤਲਬ ਇੱਕ ਲੀਡਰ ਤਾਂ ਇਹੀ ਹੁੰਦਾ ਨਾ ਵੀ ਜਿਹੜਾ ਮੂਹਰੇ ਲੀਡ ਕਰੇ ਤੇ ਪਿੱਛੇ ਸਾਰੇ ਉਹਦੀ ਜਿਹੜੀ ਫੌਜ ਨਾਲ ਉਹਦੇ ਚੱਲੇ ਨਾਲ, ਤੇ ਆਪਣੀ ਫੌਜ ਨੂੰ ਨਾਲ ਲੈ ਕੇ ਚੱਲੇ ਸਾਰੀ ਨੂੰ।
ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਐਲਾਨ ਕਰ ਦਿੱਤਾ ਜੀ ਅਸੀਂ ਹੁਣ ਇਕੱਲੇ ਇਕੱਲੇ ਚੋਣ ਲੜਾਂਗੇ। ਤੁਸੀਂ 13 ਸੀਟਾਂ ਦੇ ਉੱਪਰ ਚੋਣ ਲੜਨ ਲਈ ਤਿਆਰ ਹੋ ਕਿ ਜਾਂ ਫਿਰ ਬੀਜੇਪੀ ਦਾ ਸਹਾਰਾ ਲੈ ਕੇ ਲੜਨੀ ਚਾਹੀਦੀ?
ਜੋ ਅਕਾਲੀ ਦਲ ਨੇ ਫੈਸਲਾ ਲਿਆ ਕਿ ਅਸੀਂ ਆਪਣੇ ਸਿਧਾਂਤ ਨਹੀਂ ਛੱਡਣੇ, ਅਸੀਂ ਅਸੂਲਾਂ ਤੇ ਪਹਿਰਾ ਦੇਣਾ ਆ ਤੇ ਸਾਡਾ ਇੱਕ ਏਜੰਡਾ ਆ। ਅਗਰ ਬੀਜੇਪੀ ਸੁਹਿਰਦ ਹੁੰਦੀ, ਬੀਜੇਪੀ ਆਪਣੇ ਇਮਾਨਦਾਰੀ ਨਾਲ ਪੰਜਾਬ ਦੇ ਆਪਣੇ ਲੋਕਾਂ ਦੇ ਨਾਲ ਇਨਸਾਫ ਕਰਨਾ ਚਾਹੁੰਦੀ, ਤੇ ਬੀਜੇਪੀ ਨੂੰ ਪੰਜਾਬ ਦੇ ਮਸਲਿਆਂ ਬਾਰੇ ਕੋਈ ਨਾ ਕੋਈ ਪਹਿਲਾਂ ਫੈਸਲਾ ਕਰਨਾ ਚਾਹੀਦਾ ਸੀ।
ਤੁਸੀਂ ਮਹਿਸੂਸ ਕਰਦੇ ਹੋ ਵੀ ਇਕੱਲੇ ਇਕੱਲੇ ਚੋਣ ਲੜਨੀ ਚਾਹੀਦੀ? ਤੁਹਾਡਾ ਨਿੱਜੀ ਤੌਰ ਦੇ ਉੱਪਰ ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਬਹੁਤ ਲੰਬਾ ਸਮਾਂ 1998 ਤੋਂ, ਜੇ ਮੈਂ ਗਲਤ ਨਾ ਹੋਵਾਂ, ਇਕੱਠੇ ਚੱਲੇ ਤੁਸੀਂ ਤੇ ਆ 2019 ਦੇ ਵਿੱਚ ਤੁਸੀਂ, 20 ਦੇ ਵਿੱਚ ਤੁਸੀਂ ਅੱਡ ਹੋਏ, ਤੇ ਇਹ ਤੁਹਾਨੂੰ ਲੱਗਦਾ ਵੀ ਇਕੱਠੇ ਰਹਿ ਕੇ ਜੇ ਚੋਣ ਲੜਦੇ ਤੇ ਥੋੜਾ ਜਿਹਾ ਫਾਇਦਾ ਹੋ ਜਾਣਾ ਸੀਗਾ?
ਇਕੱਠੇ ਰਹਿ ਕੇ ਤਾਂ ਚੋਣ ਲੜਨ ਦਾ ਫਾਇਦਾ ਤਾਂ ਹੁੰਦਾ ਹੀ ਆ। ਇਹਦੇ 'ਚ ਤਾਂ ਕੋਈ ਆਪਣੇ ਉਹ ਗੱਲ ਨਹੀਂ ਹੈ ਵੀ ਆਪਾਂ ਕਹੀਏ ਵੀ ਨਹੀਂ ਫਾਇਦਾ, ਫਾਇਦਾ ਹੁੰਦਾ। ਸਾਰੀ ਇੰਡੀਆ ਦੀ ਪੋਲਿਟਿਕਸ ਦੇਖੀਏ, ਅਲਾਇੰਸਸ ਹੋ ਰਹੇ ਨੇ। ਹੁਣ ਆਹ ਐਡਾ ਵੱਡਾ ਅਲਾਇੰਸ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਇੰਡੀਆ ਦਾ, ਲੋਕਾਂ ਨੇ ਫੈਸਲਾ ਕਰਨਾ। ਪਰ ਜੇ ਤੁਸੀਂ ਪੰਜਾਬ ਨੂੰ ਵੀ ਚਾਹੋ ਕਿ ਅਸੀਂ ਪੰਜਾਬ ਤੇ ਵੀ ਆਪਣੇ ਕਹਿ ਲਓ ਦਬਾਅ ਪਾ ਕੇ, ਜ਼ੋਰ ਪਾ ਕੇ ਤੇ ਪੰਜਾਬ ਨੂੰ ਵੀ ਆਪਣੇ ਵੱਲ ਲੈ ਜਾਈਏ, ਤੇ ਇਹ ਗੱਲ ਨਾਮੁਮਕਿਨ ਆ। ਇਹ ਗੱਲ ਕਿਸੇ ਗੋਲੀ ਕਿਸੇ ਦੇ ਗਲੇ ਲੰਘਣੀ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਮੇਰੇ ਨਾਲ ਨੇ। ਗੱਲਾਂ ਬਾਤਾਂ ਕਰਾਂਗੇ ਰਾਜਨੀਤੀ ਉੱਤੇ, ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ, ਇਸ ਵੇਲੇ ਉਹ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਨੇ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਫਤਵਾ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਸੀ ਦਿੱਤਾ ਤੇ ਹੁਣ 2024 ਦੀਆਂ ਵੋਟਾਂ ਨੂੰ ਲੈ ਕੇ ਕੀ ਸੋਚਦੇ ਨੇ, ਕਿਉਂਕਿ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਨੇ ਵੀ ਵੱਖਰੀ ਵੱਖਰੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਮੇਰੇ ਨਾਲ। ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦੇਣ ਲਈ ਧੰਨਵਾਦ।
ਬਹੁਤ ਸ਼ੁਕਰੀਆ ਜੀ ਤੁਹਾਡਾ ਇੱਥੇ ਆਉਣ ਤੇ ਮਨਦੀਪ ਜੀ, ਤੁਹਾਡਾ ਤੇ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ।
ਵਡਾਲਾ ਸਾਹਿਬ, ਆਮ ਦਿਨਾਂ ਦੇ ਵਿੱਚ ਕੀ ਰੂਟੀਨ ਰਹਿੰਦੀ ਆ? ਮੈਂ ਦੇਖ ਰਿਹਾ ਵੀ ਤੁਸੀਂ ਸਵੇਰੇ ਹੀ ਰੈਡੀ ਹੋ ਕੇ ਜਿਵੇਂ ਆਪਣੇ ਦਫ਼ਤਰ ਬਹਿ ਜਾਂਦੇ ਹੋ, ਲੋਕ ਆਉਂਦੇ ਨੇ, ਤੇ ਕੀ ਰੂਟੀਨ ਕੀ ਰਹਿੰਦੀ ਹੈ ਇਹਨਾਂ ਆਮ ਦਿਨਾਂ ਦੇ ਵਿੱਚ?
ਦੇਖੋ, ਜਿਹੜਾ ਸਿਆਸੀ ਵਿਅਕਤੀ ਹੁੰਦਾ, ਉਹਦਾ ਇੱਕ ਬੜਾ ਸੈੱਟ ਜਿਹਾ ਰੂਟੀਨ ਬਣ ਜਾਂਦਾ ਆ। ਉਹ ਇੱਕ ਆਪਣੇ ਉਸ ਦਾਇਰੇ ਚੋਂ, ਆਪਣੇ ਸਰਕਲ ਚੋਂ, ਉਹਦੇ ਕੋਲੋਂ ਬਾਹਰ ਨਿਕਲਣਾ ਬੜਾ ਮੁਸ਼ਕਲ ਆ। ਕੁਛ ਤਾਂ ਮਾਈਂਡ ਸੈੱਟ ਉੱਦਾਂ ਦਾ ਬਣ ਜਾਂਦਾ ਵੀ ਰੋਜ਼ ਪਤਾ ਹੁੰਦਾ ਵੀ ਅੱਜ ਇੰਨੇ ਪ੍ਰੋਗਰਾਮ ਆ, ਇੱਥੇ ਜਾਣਾ, ਆਹ ਕਰਨਾ ਆ। ਤੇ ਇਹ ਜਿਹੜੀ ਨਾ ਇੱਕ ਤਰ੍ਹਾਂ ਦੀ ਜ਼ਿੰਦਗੀ ਦਾ ਆਪਣਾ ਹਿੱਸਾ ਬਣ ਜਾਂਦਾ।
ਫੌਜੀਆਂ ਦੀ ਤਰ੍ਹਾਂ ਰਹਿੰਦੀ ਮੈਨੂੰ ਲੱਗਦਾ ਪੋਲੀਟੀਸ਼ੀਅਨ ਦੀ ਵੀ ਜ਼ਿੰਦਗੀ।
ਬਿਲਕੁਲ ਐਨ ਉਹ ਚਲੋ ਫੌਜ ਦੀ ਤਾਂ ਬੜੀ ਡਿਸਪਲਿਨਡ ਆ, ਇੱਥੇ ਡਿਸਪਲਿਨ ਹੈ ਨਹੀਂ ਬਿਲਕੁਲ। ਇੱਥੇ ਕੋਈ ਫਿਕਸਡ ਕਿਹੜਾ ਨਾ ਸੈੱਟ ਰੂਟੀਨ ਨਹੀਂਗਾ, ਲੇਕਿਨ ਇਹ ਆ ਵੀ ਉਹ ਸਿਲਸਿਲਾ ਉਹੀ ਆ, ਉਹੀ ਰਗੜਾ ਖਾਣਾ ਪੈਂਦਾ ਆ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਤੇ ਚਲੋ ਰਗੜਾ ਮਤਲਬ ਇਹ ਨਹੀਂ ਵੀ ਕੋਈ ਆਪਣੇ ਗਲਤ ਆ, ਇਹ ਲੋਕਾਂ ਵਾਸਤੇ ਕਰਦੇ ਆ ਤੇ ਬੜੀ ਇਹ 'ਚ ਤਸੱਲੀ ਵੀ ਮਿਲਦੀ ਆ। ਬਟ ਇਹਦੇ ਨਾਲ ਦੂਜਾ ਪੱਖ ਇਹ ਆ ਜਿੱਥੇ ਸਾਨੂੰ ਹਰ ਵੇਲੇ ਪਬਲਿਕ ਦੇ ਵਿੱਚ ਰਹਿਣਾ ਪੈਂਦਾ, ਪਬਲਿਕ ਦੇ ਨਾਲ ਜੁੜ ਕੇ ਚੱਲਣਾ ਪੈਂਦਾ ਆ। ਤੁਹਾਡੀ ਜਿਹੜੀ ਇੰਡੀਪੈਂਡੈਂਸ ਇਹਦੇ 'ਚ ਬਹੁਤ ਸਫਰ ਕਰਦੀ ਆ।
ਅੱਛਾ, ਮੈਂ ਆਮ ਤੌਰ ਤੇ ਤੁਹਾਨੂੰ ਜਿੰਨਾ ਕੁ ਮੈਂ ਦੇਖਦਾ ਜਾਂ ਜਿੰਨਾ ਕੁ ਜਾਣਦਾ, ਤੁਹਾਡੀ ਰੂਟੀਨ ਲਗਾਤਾਰ ਲੱਗੀ ਰਹਿੰਦੀ ਆ ਲੋਕਾਂ ਦੇ ਕਿਤੇ ਦੁੱਖ 'ਚ ਜਾਣਾ, ਕਿਤੇ ਖੁਸ਼ੀ 'ਚ ਜਾਣਾ। ਤੇ ਜਿਵੇਂ ਤੁਹਾਡੇ ਲਈ ਇੱਕ ਗੱਲ ਇਹ ਬਹੁਤ ਮਸ਼ਹੂਰ ਆ ਵੀ ਵੈਲ ਡਰੈਸ ਹੋ ਕੇ ਰਹਿੰਦੇ ਆ ਤੁਸੀਂ, ਬੜੇ ਤਿਆਰ ਸ਼ਿਆਰ ਹੋ ਕੇ ਹਰ ਵੇਲੇ, ਚਾਹੇ ਤੁਹਾਨੂੰ ਸ਼ਾਮ ਨੂੰ 8 ਵਜੇ ਮਿਲ ਲਈਏ ਤੇ ਚਾਹੇ ਸਵੇਰੇ 8 ਵਜੇ ਮਿਲ ਲਈਏ। ਤੇ ਇੱਕ ਫਿਜ਼ੀਕ ਨੂੰ ਲੈ ਕੇ ਮੈਨੂੰ ਲੱਗਦਾ ਕਿ ਤੁਸੀਂ ਬਹੁਤ ਆਪਣਾ ਖਿਆਲ ਰੱਖਦੇ ਆ ਵੀ ਗੱਲ੍ਹਾਂ ਤੇ ਲਾਲੀ ਅਜੇ ਵੀ ਪੂਰੀ ਜਵਾਨੀ ਵਰਗੀ ਹੈ। ਤੇ ਕੀ ਰੂਟੀਨ ਕੀ ਰਹਿੰਦੀ ਹੈ ਖਾਣ ਪੀਣ ਦੀ ਫਿਰ?
ਇੱਦਾਂ ਜੀ ਵੀ ਚਲੋ ਜਿਹੜੀ ਪਹਿਲਾਂ ਤੁਸੀਂ ਡਰੈਸ ਅਪ ਦੀ ਗੱਲ ਕੀਤੀ ਹੈ, ਸਾਰਾ ਚਲੋ ਆਪਣੀ ਹੈਬਿਟਸ ਹੁੰਦੀਆਂ ਨੇ ਜਾਂ ਬੰਦੇ ਦਾ ਸੁਭਾਅ ਬਣ ਜਾਂਦਾ ਜਾਂ ਚਲੋ ਇਹ ਕਹਿ ਲਓ ਕੈਰੈਕਟਰ ਹੈ, ਆਪਣਾ ਕੈਰੈਕਟਰ ਆ। ਇਹ ਸਾਰਾ ਸਕੂਲ ਚੋਂ ਮਿਲਦਾ, ਸਕੂਲਿੰਗ ਚੋਂ। ਅਸੀਂ ਸਕੂਲਿੰਗ ਕੀਤੀ ਆ ਪਹਿਲਾਂ, ਚਲੋ ਜਿਹੜਾ ਸਾਡਾ ਨਰਸਰੀ ਸੀਗਾ, ਹੁਣ ਜੇ ਮੈਂ ਕਹਾਂ ਚਲੋ ਗੱਲ ਤਾਂ ਛੋਟੀ ਆ, ਲੇਕਿਨ ਆਪਣੀ ਕਰਨੀ ਵੀ ਚਾਹੀਦੀ ਆ ਜੇ ਹੁਣ ਤੁਹਾਡੇ ਵਰਗੇ ਸੱਜਣ ਆਏ ਆ। ਤੇ ਅਸੀਂ ਪਹਿਲੇ ਹੀ ਸਾਡੀ ਜਿਹੜਾ ਸਕੂਲ ਦਾ ਸਾਡਾ ਪਹਿਲਾ ਜਿਹੜਾ ਸੀਗਾ, ਕਹਿ ਲਓ ਆਪਣੇ ਸਾਲ, ਉਹ ਅਸੀਂ ਬੋਰਡਿੰਗ ਸਕੂਲ 'ਚ ਬਿਤਾਇਆ।
ਪਹਿਲਾਂ ਉੱਥੇ ਪੜ੍ਹੇ ਹੈਂਪਟਨ ਕੋਰਟ ਮਸੂਰੀ 'ਚ, ਨਰਸਰੀ ਵੀ ਬੋਰਡਿੰਗ ਸਕੂਲ 'ਚ ਕੀਤੀ। ਛੋਟੇ ਛੋਟੇ ਸੀਗੇ, ਘਰਦਿਆਂ ਨੇ ਪੈਕ ਕਰਕੇ ਭੇਜ ਦੇਣਾ। 8-8, 9-9 ਮਹੀਨੇ ਉੱਥੇ ਰਹਿੰਦੇ ਸੀ, ਦੇਖ ਲਓ। ਤੇ 9 ਮਹੀਨੇ ਬਾਅਦ ਛੁੱਟੀਆਂ ਹੁੰਦੀਆਂ 3 ਮਹੀਨੇ ਦੀਆਂ। ਹੁਣ ਤਾਂ ਰੂਟੀਨ ਬਦਲ ਗਿਆ, ਹਰ ਮਹੀਨੇ 2 ਮਹੀਨੇ ਬੱਚੇ ਘਰ ਆ ਜਾਂਦੇ ਆ। ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਹਾਇਰ ਐਜੂਕੇਸ਼ਨ ਪੰਜਵੀਂ ਤੋਂ ਬਾਅਦ ਅਸੀਂ ਕੀਤੀ ਪੰਜਾਬ ਪਬਲਿਕ ਸਕੂਲ ਨਾਭਾ, ਜਿਹੜਾ ਬਹੁਤ ਸਾਨੂੰ ਫਖਰ ਹੈ ਆਪਣੇ ਉਹਦੀ ਸਕੂਲਿੰਗ ਤੇ ਬੜਾ ਮਾਣ ਆ। ਸੁਪਨੇ 'ਚ ਵੀ ਸਾਨੂੰ ਸਕੂਲ ਆਉਂਦਾ ਆ, ਉਹ ਆਪਣੇ ਯਾਦ ਆਉਂਦਾ।
ਨਾਭੇ ਦੀ ਤੇ ਰਿਆਸਤਾਂ ਹੀ ਬਹੁਤ ਮਸ਼ਹੂਰ।
ਬਹੁਤ, ਹਾਂ, ਹੈ ਤਾਂ ਫਿਰ ਉਹ ਸੀਗਾ ਨਾ ਵੀ ਰਿਆਸਤੀ ਸ਼ਹਿਰ ਆ, ਨਾਭੇ ਦੀ ਰਿਆਸਤ ਸੀਗੀ, ਰਾਜਾ ਰਿਪੁਦਮਨ ਸਿੰਘ, ਬੜੇ ਆਪਣੇ ਵੱਡੇ ਉਹ ਖਾਨਦਾਨੀ ਆਪਣੇ ਰਾਇਲ ਫੈਮਿਲੀ 'ਚ ਹੋਏ।
ਵੱਡੇ ਵਡਾਲਾ ਸਾਹਿਬ ਤੋਂ ਵੀ ਇਹ ਚੀਜ਼ਾਂ ਸਿੱਖੀਆਂ ਤੁਸੀਂ, ਡਿਸਿਪਲਿਨ? ਕਿਉਂਕਿ ਉਹਨਾਂ ਲਈ ਵੀ ਬਹੁਤ ਗੱਲ ਇਹ ਮਸ਼ਹੂਰ ਰਹੀ ਹੈ। ਖੈਰ, ਮੈਂ ਉਹਨਾਂ ਨੂੰ ਦੇਖਿਆ ਤਾਂ ਇਹ ਨਹੀਂ, ਪਰ ਮੈਨੂੰ ਲੱਗਦਾ ਕਿ ਉਹਨਾਂ ਕੋਲੋਂ ਵੀ ਚੀਜ਼ਾਂ ਤੁਸੀਂ ਇਹ ਬਹੁਤ ਅਡਾਪਟ ਕੀਤੀਆਂ ਹੋਣਗੀਆਂ।
ਉਹ ਤਾਂ ਜੀ ਦੇਖੋ, ਆਪਣੇ ਬਜ਼ੁਰਗਾਂ ਕੋਲ ਤਾਂ ਆਪਾਂ ਸਭ ਕੁਝ ਹੀ ਉਹਨਾਂ ਕੋਲ ਆਪਾਂ ਨੂੰ ਮਿਲਦਾ ਆ, ਤੇ ਉਹ ਆਪਣੇ ਲਈ ਬੜੇ ਵੱਡੇ ਰੋਲ ਮਾਡਲ ਹੁੰਦੇ ਆ। ਤੇ ਅਸੀਂ ਜਿਹੜੀ ਪੋਲਿਟਿਕਸ ਦੀ ਗੱਲ ਜੇ ਕਹੀਏ, ਲੋਕਾਂ 'ਚ ਵਿਚਰਨਾ, ਕਿਵੇਂ ਗੱਲਬਾਤ ਕਰਨੀ ਜਾਂ ਕਿਵੇਂ ਆਪਣੇ ਆਪ ਨੂੰ ਲੋਕਾਂ 'ਚ ਲੈ ਕੇ ਜਾਣਾ, ਇਹ ਸਾਰੀ ਚਾਹੇ ਨਿਮਰਤਾ ਕਹਿ ਲਓ, ਹਲੀਮੀ ਕਹਿ ਲਓ, ਜਾਂ ਪਬਲਿਕ ਦੇ ਨਾਲ ਖੜ੍ਹ ਕੇ ਉਹਨਾਂ ਵਾਂਗੂ ਰਹਿਣਾ, ਆਪਣੇ ਆਪ 'ਚ ਕੋਈ ਫਰਕ ਨਹੀਂ ਸਮਝਣਾ ਵੀ ਅਸੀਂ ਕੋਈ ਨਾ ਵੱਖਰੇ ਆ। ਫਰਕ ਹੁੰਦਾ ਵੀ ਕੋਈ ਨਹੀਂਗਾ। ਚਾਹੇ ਬੰਦਾ ਜਿਹੜਾ ਮਰਜ਼ੀ ਕੋਈ ਵੱਡਾ ਬਣ ਜਾਵੇ, ਆਪਣੇ ਅਹੁਦੇਦਾਰ ਹੋਵੇ ਜਾਂ ਪੋਲੀਟੀਸ਼ੀਅਨ ਜਾਂ ਕੋਈ ਮਿਨਿਸਟਰ ਬਣੇ ਜਾਂ ਮੁੱਖ ਮੰਤਰੀ ਬਣੇ, ਹੈਗਾ ਤਾਂ ਉਹ ਸਧਾਰਨ ਹੀ ਆ ਨਾ ਜੀ। ਆਖਰ ਉਹ ਵੀ ਆਮ ਵਿਅਕਤੀ ਵਰਗਾ ਹੀ ਆ। ਇਹ ਗੱਲਾਂ ਸਾਰੀਆਂ ਆਪਣੇ ਬਜ਼ੁਰਗਾਂ ਤੋਂ ਸਿੱਖੀਆਂ। ਪੋਲਿਟਿਕਸ ਦਾ ਜਿਹੜਾ ਫੰਡਾਮੈਂਟਲ ਅਸੂਲ ਨੇ, ਉਹ ਅਸੀਂ ਬਜ਼ੁਰਗਾਂ ਤੋਂ ਲਏ। ਤੇ ਬਾਕੀ ਜਿਹੜੀ ਤੁਸੀਂ ਸਿਹਤ ਦੀ ਗੱਲ ਕੀਤੀ ਹੈ, ਇਹ ਵੀ ਮੈਂ ਕਹਿਣਾ ਚਾਹੁੰਦਾ, ਬਹੁਤ ਚੰਗੀ ਗੱਲ ਆ। ਹਰ ਇੱਕ ਨੂੰ ਆਪਣੀ ਸਿਹਤ ਸੰਭਾਲਣੀ ਚਾਹੀਦੀ ਆ। ਕਈ ਵਾਰੀ ਦੇਖਦੇ ਆ ਵੀ ਕਈਆਂ ਢਿੱਡ ਢੁੱਡ ਨਿਕਲ ਜਾਂਦੇ ਆ ਤੇ ਨਹੀਂ ਬਹੁਤਾ ਧਿਆਨ ਕਰਦੇ। ਚਲੋ, ਇਹ ਵੈਸੇ ਤਾਂ ਇਹ ਕੁਦਰਤੀ।
ਮੈਂ ਤਾਂ ਐਂਟਰ ਹੋਇਆ ਤੁਹਾਡੇ ਘਰ ਦੇ ਵਿੱਚ, ਸਾਹਮਣੇ ਟ੍ਰੈਡਮਿਲ ਦੇਖੀ ਮੈਂ, ਨਾਲ ਹੀ ਡੰਬਲ ਵਗੈਰਾ ਦੇਖੇ। ਇਹ ਤੁਸੀਂ ਆਪ ਡੰਬਲ ਵਗੈਰਾ ਕਰਦੇ ਹੋ?
ਕਰਦੇ ਆ, ਕਰਦੇ ਆ ਜੀ। ਜੌਗਿੰਗ ਵੀ ਕਰਦੇ ਆ, ਸਾਈਕਲਿੰਗ ਵੀ ਕਰਦੇ ਆ, ਜਦੋਂ ਟਾਈਮ ਮਿਲਦਾ ਆ। ਚਲੋ, ਹੁਣ ਜਿੱਦਾਂ ਤੁਸੀਂ ਕਹਿ ਲਿਆ ਵੀ ਸਾਨੂੰ ਸਿਆਸਤ ਵਿੱਚ ਐਤਕੀ ਸਾਨੂੰ ਮੌਕਾ ਨਹੀਂ ਮਿਲਿਆ ਤੇ ਸਾਨੂੰ ਟਾਈਮ ਵੱਧ ਮਿਲ ਗਿਆ।
ਸਿਹਤ ਨੂੰ ਟਾਈਮ ਦਿਓ।
ਹਾਂ, ਸਿਹਤ ਟਾਈਮ, ਪਰ ਜਿੰਨਾ ਦੇਣਾ ਚਾਹੀਦਾ ਹਜੇ ਵੀ ਸਾਡੇ ਤੋਂ ਦੇ ਨਹੀਂ ਹੁੰਦਾ। ਲੇਕਿਨ ਇਹ ਫ੍ਰੀ ਟਾਈਮ ਜਾਂ ਜਿਹੜਾ ਐਕਸਟਰਾ ਟਾਈਮ ਆਪਣੇ ਕੋਲ ਹੈਗਾ, ਇਹ ਹਰ ਇੱਕ ਨੂੰ ਯੂਟਿਲਾਈਜ਼ ਕਰਨਾ ਚਾਹੀਦਾ ਆਪਣੇ ਉਹਦੀ ਬਾਡੀ ਲਈ, ਆਪਣੀ ਸਿਹਤ ਲਈ ਤੇ ਆਪਣੇ ਪਰਿਵਾਰ ਲਈ।
ਵਡਾਲਾ ਸਾਹਿਬ, ਅਸੂਲਾਂ ਦੀ ਗੱਲ ਕੀਤੀ, ਤੁਸੀਂ ਸ਼ੁਰੂ ਤੋਂ ਸਿਆਸਤ ਦੇ ਵਿੱਚ ਵੀ ਆਪਣੇ ਅਸੂਲਾਂ ਨੂੰ ਕਾਇਮ ਰੱਖਿਆ। ਪਿੱਛੇ ਜਿਹੇ ਤੁਹਾਡੀ ਪਾਰਟੀ ਦੇ ਨਾਲ ਹੀ ਇਸੇ ਅਸੂਲਾਂ ਦੇ ਖਾਤਰ ਇੱਕ ਥੋੜ੍ਹੀ ਜਿਹੀ ਵਿਗੜ ਵੀ ਗਈ ਸੀਗੀ, ਖੈਰ ਉਹ ਮੁੜ ਕੇ ਸਾਰਾ ਕੁਝ ਸੰਭਾਲ ਲਿਆ ਗਿਆ। ਤਾਂ ਅਜੇ ਵੀ ਫਿਰ ਅਸੂਲ ਆਪਣੇ ਕਾਇਮ ਰੱਖਦੇ ਹੋ, ਜਿੱਥੇ ਗਲਤ ਹੈ ਉੱਥੇ ਗਲਤ ਹੈ?
ਦੇਖੋ ਜੀ, ਆਪਣੇ ਨਾ ਇੱਕ ਹਰ ਵਿਅਕਤੀ ਦੀ ਇੱਕ ਸੋਚ ਹੁੰਦੀ ਆ, ਇਹ ਸੋਚ ਬਦਲਦੀ ਨਹੀਂ ਛੇਤੀ ਕਿਤੇ। ਤੇ ਜੇ ਆਪਾਂ ਪਾਰਟੀਆਂ ਦੀ ਗੱਲ ਕਰੀਏ, ਉਹ ਆ ਜਾਂਦੀ ਵਿਚਾਰਧਾਰਾ, ਉਹ ਸੋਚ ਹੈਗੀ ਵਿਚਾਰਧਾਰਾ, ਆਈਡੀਓਲੋਜੀ ਆਪਣੀ ਆ। ਇਹ ਵੀ ਆਈਡੀਓਲੋਜੀ ਸਾਨੂੰ ਚਲੋ ਆਪਣੀ ਹਿਸਟਰੀ ਤੋਂ ਮਿਲੀ ਹੈ, ਸਿੱਖ ਹਿਸਟਰੀ ਤੋਂ ਪ੍ਰਾਪਤ ਹੋਈ ਆ। ਫਿਰ ਆਪਣੇ ਵੱਡੇ ਵਡੇਰਿਆਂ ਨੂੰ ਕੰਮ ਕਰਦੇ ਦੇਖਿਆ, ਉਹਨਾਂ ਦੀ ਸੋਚ ਨੂੰ ਦੇਖਿਆ, ਉਹ ਸਾਰੀਆਂ ਗੱਲਾਂ ਇਹ ਸਿੱਖਿਆ ਉਹਨਾਂ ਤੋਂ ਆਪਾਂ ਨੂੰ ਪਾਸ ਔਨ ਹੋਈ ਆ, ਇੱਕ ਤਰ੍ਹਾਂ ਦੀ ਹੈਰੀਟੇਜ ਵਿਰਸੇ 'ਚ ਮਿਲੀ ਆ। ਸੋ ਉਹ ਜਿਹੜਾ ਵਿਰਸਾ ਆ, ਉਹਨੂੰ ਆਪਾਂ ਸਾਰਿਆਂ ਨੂੰ, ਉਹ ਆਪਾਂ ਸਾਰੇ ਸੰਭਾਲ ਕੇ ਰੱਖਦੇ ਉਹਨੂੰ। ਪਾਰਟੀ ਨਾਲ ਕੋਈ ਮਤਭੇਦ ਨਹੀਂ ਸੀਗਾ, ਠੀਕ ਆ। ਗੱਲ ਕਰਦੇ ਲੋਕਾਂ ਦੀ, ਜੋ ਲੋਕ ਚਾਹੁੰਦੇ ਆ ਵੀ ਪਾਰਟੀ ਇਸ ਤਰੀਕੇ ਨਾਲ ਚੱਲੇ ਜਾਂ ਅਕਾਲੀ ਦਲ ਇਦਾਂ ਦੇ ਫੈਸਲੇ ਲਵੇ ਜਾਂ ਲੀਡਰਸ਼ਿਪ ਨੂੰ ਇਸ ਆਪਣੇ ਏਜੰਡੇ ਤੇ ਖੜਾ ਹੋਣਾ ਚਾਹੀਦਾ ਆ, ਅਸੀਂ ਉਹ ਲੋਕਾਂ ਦੀ ਗੱਲ ਹੀ ਕਰਦੇ ਆ ਪਾਰਟੀ ਕੋਲ ਜਾ ਕੇ। ਹੋਰ ਕੋਈ ਆਪਣੇ ਇਦਾਂ ਦੀ ਗੱਲ ਨਹੀਂ, ਕੋਈ ਨਿੱਜੀ ਹੈ ਨਹੀਂ ਗੀ, ਕੋਈ ਸਾਡਾ ਨਿੱਜੀ ਆਪਣਾ ਕੋਈ ਇਦਾਂ ਦੀ ਵਿਚਾਰਧਾਰਾ ਸੋਚ ਨਹੀਂ ਹੈ। ਇਹ ਤਾਂ ਪੰਥਕ ਵਿਚਾਰਧਾਰਾ ਲੋਕਾਂ ਦੇ ਭਲੇ ਵਾਸਤੇ ਤੇ ਜੋ ਪੰਜਾਬ ਦੇ ਲੋਕ ਜਾਂ ਜਿਹੜੇ ਪੰਥਕ ਬੇਸ ਆ ਉਹ ਕੀ ਚਾਹੁੰਦਾ ਆ, ਉਹਨੂੰ ਲੈ ਕੇ ਅਸੀਂ ਆਪਣੀ ਆਵਾਜ਼ ਉਠਾਈ ਆ। ਤੇ ਅਸੂਲ ਕਹਿ ਲਓ ਤੇ ਸਿਧਾਂਤ ਕਹਿ ਲਓ ਜਾਂ ਆਪਣਾ ਜਿਹੜਾ ਹੈਗਾ ਵਿਰਸਾ ਕਹਿ ਲਓ, ਉਹਦੇ ਤੇ ਹਰ ਇੱਕ ਨੂੰ ਖੜੇ ਹੋਣਾ ਚਾਹੀਦਾ, ਹਰ ਇੱਕ ਨੂੰ ਉੱਤੇ ਪਹਿਰਾ ਦੇਣਾ ਚਾਹੀਦਾ।
ਜਿਹੜੇ ਸਿਧਾਂਤ ਦੀ ਉਸ ਵਕਤ ਤੁਸੀਂ ਗੱਲ ਕੀਤੀ ਸੀਗੀ, ਜਿਹੜੀ ਵਿਚਾਰਧਾਰਾ ਦੀ ਤੁਸੀਂ ਗੱਲ ਕੀਤੀ ਸੀਗੀ, ਤੁਹਾਨੂੰ ਲੱਗਦਾ ਕਿ ਹੁਣ ਉਹ ਪਾਰਟੀ ਦੇ ਵਿੱਚ ਵਿਚਾਰਧਾਰਾ ਉਹ ਵਾਲੀ ਅਡਾਪਟ ਕੀਤੀ ਜਾ ਰਹੀ ਹੈ?
ਦੇਖੋ, ਬੜੀ ਹੁਣ ਤਾਂ ਪਰਪੱਕ ਹੋ ਕੇ, ਬੜੀ ਮਜ਼ਬੂਤ ਹੋ ਕੇ ਲੋਕਾਂ ਦੇ ਸਾਹਮਣੇ ਆਈ ਹੈ ਗੱਲ ਇਹ ਵੀ ਅਕਾਲੀ ਦਲ ਇੱਕ ਚੌਰਾਹੇ ਤੇ ਖੜਾ ਸੀਗਾ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਜੋ ਫੈਸਲਾ ਪੰਜਾਬ ਦੇ ਲੋਕ ਚਾਹੁੰਦੇ ਸੀਗੇ, ਪੰਥਕ ਸਫਾਂ ਚਾਹੁੰਦੀਆਂ ਸੀਗੀਆਂ ਜਾਂ ਜੋ ਫੈਸਲਾ ਲੈਣ ਦਾ ਹੱਕ ਬਣਦਾ ਸੀ ਅਕਾਲੀ ਦਲ ਦਾ, ਉਹਨਾਂ ਨੇ ਸਹੀ ਮੌਕੇ ਤੇ ਸਹੀ ਫੈਸਲਾ ਲਿਆ। ਤੇ ਉਹੀ ਗੱਲ ਹੁਣ ਅੱਜ ਸਾਰਾ ਨੈਰੇਟਿਵ ਕਹਿ ਲਓ ਜਾਂ ਸਾਰਾ ਜਿਹੜੀ ਆਪਣੇ ਪ੍ਰਤੀਕਰਮ ਕਹਿ ਲਓ ਜਾਂ ਜਿੰਨੇ ਵੀ ਆਪਣੇ ਰਿਐਕਸ਼ਨ ਆਇਆ ਆ ਉਹ ਕਹਿ ਲਓ ਜਾਂ ਲੋਕਾਂ ਦੇ ਜਿਹੜੇ ਆਪਣੇ ਆ ਰਹੇ ਨੇ ਸੁਨੇਹੇ ਆ ਰਹੇ ਨੇ, ਉਹ ਸਾਰੇ ਬਹੁਤ ਚੰਗੇ ਨੇ। ਉਹ ਕਹਿ ਰਹੇ ਆ ਕਿ ਅਕਾਲੀ ਦਲ ਨੇ ਜੋ ਵੀ ਇਹ ਆਪਣਾ ਫੈਸਲਾ ਲਿਆ, ਜੋ ਅਕਾਲੀ ਦਲ ਨੇ ਕਿਹਾ ਆਖਿਆ, ਬਹੁਤ ਸਹੀ ਆਖਿਆ। ਇਹ ਅਕਾਲੀ ਦਲ ਦਾ ਇਹੀ ਕਹਿਣਾ ਬਣਦਾ ਸੀਗਾ। ਸੋ ਇਸ ਗੱਲ ਦੀ ਲੋਕਾਂ ਨੂੰ ਬਹੁਤ ਤਸੱਲੀ ਹੋਈ ਵੀ ਅਕਾਲੀ ਦਲ ਮੁੜ ਦੁਬਾਰਾ ਆਪਣੇ ਸਿਧਾਂਤਕ ਪਿਛੋਕੜ ਵੱਲ ਜਾ ਕੇ ਹੁਣ ਆਪਣੇ ਅਸੂਲਾਂ ਤੇ, ਆਪਣੇ ਏਜੰਡੇ ਤੇ ਖੜਾ ਹੋ ਗਿਆ।
ਇਹ ਲੋਕਾਂ ਦੇ ਵਿੱਚ ਨਾ ਆਮ ਇੱਕ ਚਰਚਾ ਰਹਿੰਦੀ ਹੈ ਵੀ ਸੁਖਬੀਰ ਸਿੰਘ ਬਾਦਲ ਹੀ ਕਿਉਂ ਪ੍ਰਧਾਨ ਰਹਿੰਦੇ ਨੇ ਜਾਂ ਉਹਨਾਂ ਨੂੰ ਕਿਉਂ ਪ੍ਰਧਾਨਗੀ ਜਿਹੜੀ ਹੈ ਦਿੱਤੀ ਜਾਂਦੀ ਹੈ। ਤੁਸੀਂ ਵੀ ਇਸ ਚੀਜ਼ ਦੇ ਉੱਪਰ ਇਤਰਾਜ਼ ਜਤਾਇਆ ਸੀ ਪਿਛਲੇ ਦਿਨਾਂ ਦੇ ਵਿੱਚ। ਤੁਸੀਂ ਨਿੱਜੀ ਰੂਪ ਦੇ ਵਿੱਚ ਮਹਿਸੂਸ ਕਰਦੇ ਹੋ ਵੀ ਲੋਕ ਰਾਏ ਜਿਹੜੀ ਹੈ ਉਹ ਕਿਤੇ ਨਾ ਕਿਤੇ ਕਹਿੰਦੀ ਹੈ ਵੀ ਮੌਕੇ ਜਿਹੜੇ ਉਹ ਹਰ ਕਿਸੇ ਨੂੰ ਦੇਣੇ ਚਾਹੀਦੇ?
ਦੇਖੋ, ਇਹ ਗੱਲ ਨਹੀਂ, ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਹੀ ਨਿੱਜੀ ਤੌਰ ਤੇ। ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਸਤਿਕਾਰਯੋਗ ਆਪਣੇ ਸਾਡੇ ਅਕਾਲੀ ਦਲ ਦੇ ਪ੍ਰਧਾਨ ਹੈ, ਬਹੁਤ ਵੱਡਾ ਪਰਿਵਾਰ ਆ ਆਪਣੇ ਬਾਦਲ ਪਰਿਵਾਰ, ਜਿਨ੍ਹਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਪੰਜਾਬ ਦੇ ਹਰ ਖੇਤਰ ਵਿੱਚ। ਲੇਕਿਨ ਜਿਵੇਂ ਜਿਵੇਂ ਸਮਾਂ ਚੱਲਦਾ ਆ, ਜੇ ਆਪਾਂ ਸਮੇਂ ਦੇ ਨਾਲ ਨਾ ਚੱਲੀਏ ਤੇ ਫਿਰ ਆਪਾਂ ਵੀ ਕਿਤੇ ਗੁਨਾਹਗਾਰ ਬਣ ਜਾਂਦੇ ਆ। ਤੇ ਇਹ ਗੱਲ ਸੀਗੀ ਵੀ ਮਤਲਬ 2022 ਤੋਂ ਬਾਅਦ ਇਹ ਗੱਲ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਸੀ ਵੀ ਆਪਾਂ ਕੁਛ ਨਾ ਕੁਛ ਪਛਤਾਪ ਕਰਕੇ, ਕੁਛ ਆਪਾਂ ਇਹ ਤੇ ਆਪਣੀ ਗੌਰ ਕਰਕੇ ਆਪਾਂ ਮਤਲਬ ਉਹ ਕੋਈ ਫੈਸਲਾ ਲਈਏ ਜਿਹੜੇ ਲੋਕ ਚਾਹੁੰਦੇ ਆ। ਪਰ ਉਹਦਾ ਕੋਈ ਐਸੀ ਗੱਲ ਨਹੀਂ, ਕੋਈ ਆਪਣੇ ਕਿਸੇ ਦੇ ਵਿਰੁੱਧ ਨਹੀਂ ਕੋਈ ਗੱਲ, ਕਿਸੇ ਦੇ ਨਾਲ ਕੋਈ ਦੌੜ 'ਚ ਨਹੀਂ ਹੈਗੇ ਅਸੀਂ। ਪਰ ਜੇ ਲੋਕ ਚਾਹੁੰਦੇ ਸੀਗੇ, ਅਸੀਂ ਉਹ ਜਿਹੜੀ ਗੱਲ ਆਪਣੀ ਪਾਰਟੀ ਦੇ ਆਪਣੇ ਫੋਰਮ 'ਚ ਰੱਖੀ।
ਅੱਛਾ, ਅਕਾਲੀ ਦਲ ਦੇ ਲੀਡਰਾਂ ਲਈ ਬਹੁਤ ਇੱਕ ਗੱਲ, ਪਹਿਲੇ ਜਿਹੜੇ ਲੀਡਰ ਹੋਏ ਨੇ ਉਹਨਾਂ ਲਈ ਤਾਂ ਲੋਕ ਐਗਜ਼ਾਮਪਲਾਂ ਦਿੰਦੇ ਰਹੇ ਨੇ, ਚਾਹੇ ਉਹ ਤੁਸੀਂ ਟੌਹੜਾ ਸਾਹਿਬ ਦੀ ਗੱਲ ਕਰ ਲਓ, ਚਾਹੇ ਤੁਸੀਂ ਲੌਂਗੋਵਾਲ ਸਾਹਿਬ ਦੀ ਗੱਲ ਕਰ ਲਓ, ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀਆਂ ਵੀ ਬਹੁਤ ਵੱਡੀਆਂ ਐਗਜ਼ਾਮਪਲਾਂ ਦਿੰਦੇ ਰਹੇ ਨੇ ਵੀ ਉਹਨਾਂ ਨੇ ਪੰਜਾਬ ਲਈ ਜਾਂ ਪੰਜਾਬ ਦੇ ਪੰਜ ਵਾਰੀ ਦੇ ਮੁੱਖ ਮੰਤਰੀ ਰਹੇ ਨੇ। ਮੈਨੂੰ ਯਾਦ ਆ ਵੀ ਮੈਂ ਤੁਹਾਡੇ ਨਾਲ ਇੰਟਰਵਿਊ ਕੀਤਾ ਸੀਗਾ ਇੱਕ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਡੈਥ ਹੋਈ ਸੀਗੀ, ਉਹਨਾਂ ਦੇ ਘਰ ਦੇ ਬਿਲਕੁਲ ਬਾਹਰ। ਮੈਂ ਤੁਹਾਨੂੰ ਇਹ ਪੁੱਛਿਆ ਸੀ ਕਿ ਲੀਡਰਸ਼ਿਪ ਇਹੋ ਜਿਹੀ ਹੁਣ ਗਾਂਹ ਆ ਸਕਦੀ ਹੈ? ਤੁਸੀਂ ਕਿਹਾ ਸੀਗਾ ਕਿ ਹੁਣ ਪ੍ਰਕਾਸ਼ ਸਿੰਘ ਬਾਦਲ ਵਰਗਾ ਲੀਡਰ ਨਹੀਂ ਆ ਸਕਦਾ ਤੇ ਨਾ ਹੀ ਅਕਾਲੀ ਦਲ 'ਚ ਕੋਈ ਪੈਦਾ ਹੋ ਸਕਦਾ। ਤੁਸੀਂ ਮਹਿਸੂਸ ਕਰਦੇ ਹੋ ਵੀ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਿਵੇਂ ਬਾਈ ਦੀ ਸਥਿਤੀ ਹੋਈ, ਉਹ ਵੀ ਆਪ ਵੀ ਹਾਰੇ, ਤਾਂ ਉਹਦੇ ਵਿੱਚ ਬਹੁਤ ਘਾਟਾ ਉਹਨਾਂ ਦਾ ਜਾਣ ਤੋਂ ਬਾਅਦ ਪਿਆ ਤੇ ਲੀਡਰ ਉਹੋ ਜਿਹੇ ਨਹੀਂ ਬਣ ਪਏ?
ਇੱਦਾਂ ਜੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਜਾਂ ਉਸ ਤੋਂ ਪਹਿਲਾਂ ਜਿਹੜੀ ਆਪਣੇ ਸਿੱਖ ਪੰਥ ਦੀ ਲੀਡਰਸ਼ਿਪ ਸੀਗੀ, ਉਹਨਾਂ ਬਹੁਤ ਵੱਡੇ ਕੱਦ ਦੇ ਲੀਡਰ ਸਨ ਉਹ। ਉਹਨਾਂ ਨੇ ਉਮਰਾਂ ਲਾਈਆਂ ਸੀ ਆਪਣੀਆਂ ਲੋਕਾਂ ਵਾਸਤੇ, ਪੰਥਕ ਵਿਚਾਰਧਾਰਾ ਤੇ ਪਹਿਰਾ ਦੇ ਕੇ ਤੇ ਪੰਥ ਵਾਸਤੇ ਤੇ ਸਮੁੱਚੇ ਪੰਜਾਬੀਆਂ ਲਈ, ਪੰਜਾਬ ਲਈ ਬਹੁਤ ਕੁਝ ਕੀਤਾ ਉਹਨਾਂ ਨੇ। ਬਾਦਲ ਸਾਹਿਬ ਦਾ ਸਿਆਸਤ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਸੀ, ਇੰਨਾ ਕਿਸੇ ਦਾ ਹੋਇਆ ਨਹੀਂ ਹੁਣ ਤੱਕ, ਨਾ ਸ਼ਾਇਦ ਹੋਣਾ ਆ। ਟੌਹੜਾ ਸਾਹਿਬ ਦਾ ਧਾਰਮਿਕ ਖੇਤਰ 'ਚ ਐਡਾ ਵੱਡਾ ਯੋਗਦਾਨ ਸੀਗਾ ਵੀ ਇੰਨੀ ਵਾਰੀ 27 ਸਾਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਇੰਨੇ ਔਖੇ ਸਮਿਆਂ 'ਚੋਂ ਲੰਘੇ, ਆਪਰੇਸ਼ਨ ਬਲੂ ਸਟਾਰ ਵੀ ਹੋਇਆ, ਤਾਂ ਵੀ ਆਪਣੇ ਡਟ ਕੇ ਰਹੇ ਉਹ। ਉਹਨਾਂ ਨੇ, ਇਸ ਲੀਡਰਸ਼ਿਪ ਨੇ ਦਿੱਲੀ ਅੱਗੇ ਆਪਣਾ ਨਹੀਂ, ਕਹਿ ਲਓ, ਝੁਕੇ ਨਹੀਂ ਉਹ। ਸੋ ਇਹ ਤਾਂ ਫਿਰ ਮੈਂ ਕਹੂੰਗਾ ਕਿ ਉਹਨਾਂ ਦਾ ਜਿਹੜਾ ਜੀਵਨ ਹੈ, ਉਹ ਤਾਂ ਆਪਣੇ ਲਈ ਬੜਾ ਵੱਡਾ ਪ੍ਰੇਰਨਾ ਸਰੋਤ ਆ। ਉਹ ਫਿਰ ਆਪਣੇ ਵਾਸਤੇ ਬਹੁਤ ਵੱਡੀ ਇੱਕ ਐਗਜ਼ਾਮਪਲ ਛੱਡ ਕੇ ਗਏ ਆ।
ਜਿਵੇਂ ਕਹਿ ਦਈਏ ਬਾਰ ਬਹੁਤ ਉੱਚਾ ਆ, ਉਹਨਾਂ ਤੱਕ ਪਹੁੰਚਣਾ ਬਹੁਤ ਮੁਸ਼ਕਲ ਆ। ਆਪਣੇ ਆਪ ਨੂੰ ਸਾਰੀ ਉਮਰ ਸਮਰਪਿਤ ਕਰਕੇ ਤੇ ਆਪਣੇ ਸਿਰ ਸਿੱਟ ਕੇ ਕੰਮ ਕਰਨਾ ਪਊਗਾ, ਤਾਂ ਹੀ ਕੋਈ ਲੀਡਰ ਉੱਥੇ ਪਹੁੰਚ ਸਕਦਾ ਆ। ਪਰ ਉਹ ਫਿਰ ਇਹ ਵੀ ਨਾਲ ਆ ਜਾਂਦੀ ਵੀ ਜਨਰੇਸ਼ਨ ਚੇਂਜ ਵਿੱਚ ਜਦੋਂ ਪੀੜ੍ਹੀ ਬਦਲ ਜਾਂਦੀ ਆ, ਜੋ ਆਪਣੇ ਬਜ਼ੁਰਗ ਕਰ ਗਏ, ਜੋ ਹੁਣ ਮੈਂ ਆਪਣੇ ਤੇ ਲਾਉਣਾ, ਜੇ ਵਡਾਲਾ ਸਾਹਿਬ ਕਰ ਗਏ, ਅਸੀਂ ਨਹੀਂ ਕਰ ਸਕਦੇ। ਸੋ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਯੋਗਦਾਨ ਆ, ਉਹ ਕੋਸ਼ਿਸ਼ ਕਰਨੀ ਚਾਹੀਦੀ ਆ ਹਰ ਇੱਕ ਅਕਾਲੀ ਦਲ ਦੇ ਲੀਡਰ ਨੂੰ ਜਾਂ ਜਿਹੜਾ ਵੀ ਕੋਈ ਸੁਹਿਰਦ ਕਿਸੇ ਪਾਰਟੀ ਦਾ ਲੀਡਰ ਆ, ਜਿਵੇਂ ਉਹ ਵਿਚਰੇ ਆ, ਜਿਵੇਂ ਉਹਨਾਂ ਨੇ ਆਪਣਾ ਤਅੱਲੁਕਾਤ ਬਣਾ ਕੇ ਰੱਖੇ ਸਾਰਿਆਂ ਨਾਲ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਿਸਾਲ ਆ।
ਲੀਡਰਸ਼ਿਪ, ਮੈਂ ਇਸ ਕਰਕੇ ਗੱਲ ਕੀਤੀ ਕਿ ਆਮ ਇਹ ਗੱਲ ਰਹਿੰਦੀ ਹੈ ਕਿ ਜਿਹੜੇ ਅਕਾਲੀ ਦਲ ਕੋਲੋਂ ਲੀਡਰਸ਼ਿਪ ਐਡੀ ਤਗੜੀ ਹੁੰਦੀ ਸੀਗੀ, ਜਿਹੜੀ ਹੁਣ ਅਗਲੀ ਜਨਰੇਸ਼ਨ ਆਈ ਹੈ, ਉਹਨਾਂ ਕੋਲ ਉਹ ਚੀਜ਼ ਗ੍ਰੈਬ ਨਹੀਂ ਕੀਤੀ ਜਾ ਰਹੀ, ਤਾਂ ਕਰਕੇ ਅਕਾਲੀ ਦਲ ਬਹੁਤ ਪਿੱਛੇ ਰਹਿ ਗਿਆ।
ਇਹ ਤਾਂ ਇਕੱਲੇ ਅਕਾਲੀ ਦਲ 'ਚ ਨਹੀਂਗਾ ਜੀ, ਇਹ ਓਵਰਆਲ ਮੈਂ ਤੁਹਾਨੂੰ ਫੇਰ ਕਹਿੰਦਾ ਜਨਰੇਸ਼ਨਲ ਚੇਂਜ ਆ। ਸੁਲਤਾਨਪੁਰ ਲੋਧੀ ਉਦੋਂ ਵੀ ਤੁਸੀਂ ਉੱਥੇ ਅਨਾਉਂਸ ਕੀਤਾ, ਫਿਰ ਤੁਹਾਡੀਆਂ ਚਿੱਠੀਆਂ ਨੇ, ਤੁਹਾਡੀ ਨੋਟੀਫਿਕੇਸ਼ਨ ਆ ਆਪਣੇ ਹੋਮ ਮਿਨਿਸਟਰੀ ਦੀ ਕਿ ਇਹ ਜਿਹੜੇ ਪੰਜ ਜਾਂ ਸੱਤ ਸਿੰਘ ਆ, ਇਹ ਛੱਡੇ ਜਾ ਸਕਦੇ ਆ, ਇਹਨਾਂ ਨੂੰ ਛੱਡਣ 'ਚ ਕੋਈ ਇਤਰਾਜ਼ ਨਹੀਂਗਾ। ਤੇ ਫਿਰ ਤੁਸੀਂ ਉਸ ਗੱਲ ਨੂੰ ਅਮਲ ਕਰ ਦਿੰਦੇ। ਜਿਹੜੇ ਬੰਦੇ 30 ਸਾਲ ਦੇ ਜਾਂ 25 ਸਾਲ ਦੇ ਜਾਂ 35 ਸਾਲ ਦੇ ਜਾਂ 22 ਸਾਲ ਦੇ ਬੈਠੇ ਆ, ਜੇਲ੍ਹਾਂ ਪੂਰੀਆਂ ਕਰ ਗਏ, ਉਹਨਾਂ ਨੇ ਕੋਈ ਇੱਥੇ ਕਿਹੜਾ ਕੋਈ ਹੁਣ ਰੈਵੋਲੂਸ਼ਨ ਲੈ ਕੇ ਆਉਣਾ ਆ? ਕੀ ਉਹਨਾਂ ਨੇ ਕਰਨਾ ਆ?
ਇਹਨਾਂ ਦਾ ਤਰਕ ਇਹ ਹੁੰਦਾ ਬੀਜੇਪੀ ਦਾ ਵੀ ਇਹਨਾਂ ਦੇ ਕੋਲੋਂ ਖਤਰਾ ਹੈ ਤੇ ਪੰਜਾਬ ਨੂੰ ਵੀ ਖਤਰਾ ਹੋ ਸਕਦਾ, ਦੇਸ਼ ਨੂੰ ਵੀ ਖਤਰਾ ਹੋ ਸਕਦਾ।
ਇਹ ਫਿਰ ਉਹੀ ਗੱਲ ਉੱਥੇ ਆ ਗਈ ਨਾ ਜੀ, ਮਤਲਬ ਵੀ ਤੁਸੀਂ ਸਿੱਖਾਂ ਤੇ ਫਿਰ ਉਹੀ ਤਲਵਾਰ ਲਟਕਦੀ ਰੱਖਣਾ ਚਾਹੁੰਦੇ ਆ, ਤਾਂ ਸਿੱਖਾਂ ਨੂੰ ਤੁਸੀਂ ਇੱਕ ਤਰ੍ਹਾਂ ਦਾ ਉਹਨਾਂ ਤੇ ਆਪਣੇ ਇਹ ਧੱਬਾ ਉਹਨੂੰ ਫਿਕਸ ਕਰਨਾ ਚਾਹੁੰਦੇ ਆ ਵੀ ਇਹ ਤਾਂ ਜੀ ਪਤਾ ਨਹੀਂ ਕੀ ਕਰ ਦੇਣਗੇ ਆ ਕੇ। ਹੁਣ ਅਸੀਂ ਕਹਿੰਦੇ ਆ ਵੀ ਤੁਸੀਂ ਤੁਹਾਡੇ ਕਈ ਇਦਾਂ ਦੇ ਐਕਸ਼ਨ, ਜਿਹੜੀ ਉਂਗਲ ਤੁਹਾਡੇ ਤੇ ਉੱਠਦੀ ਆ, ਜੋ ਵਿਦੇਸ਼ਾਂ 'ਚ ਹੋਇਆ, ਤੇ ਉਹ ਤੁਹਾਡੇ ਤੇ ਉਂਗਲ ਉੱਠਦੀ ਆ ਕੇਂਦਰ ਸਰਕਾਰ ਤੇ। ਤੁਸੀਂ ਇੰਟਰਨੈਸ਼ਨਲ ਕਮਿਊਨਿਟੀ 'ਚ ਤੁਹਾਡੇ ਕੋਲ ਜਵਾਬ ਨਹੀਂ ਦੇ ਹੋਇਆ ਉਹਨਾਂ ਵਾਕਿਆਤਾਂ ਦਾ। ਪਰ ਜੇ ਇੰਡੀਅਨ ਗਵਰਨਮੈਂਟ, ਕੇਂਦਰ ਸਰਕਾਰ ਸਹੀ ਫੈਸਲੇ ਲਵੇ ਤੇ ਜਿਹੜਾ ਆਪਣਾ ਅਮਰੀਕਾ 'ਚ ਬੈਠਾ ਸਿੱਖ, ਕੈਨੇਡਾ 'ਚ ਬੈਠਾ, ਯੂਰਪ 'ਚ ਬੈਠਾ, ਉਸ ਗੱਲ ਦੀ ਉਹ ਆਪਣੇ ਸਿਫਤ ਕਰੂਗਾ, ਵਡਿਆਈ ਕਰੂਗਾ ਵੀ ਠੀਕ ਆ, ਕੇਂਦਰ ਸਰਕਾਰ ਨੇ ਸਹੀ ਇਹ ਫੈਸਲਾ ਲਿਆ। ਜੇ ਲਾਂਘਾ ਖੋਲ੍ਹਿਆ ਤਾਂ ਅਸੀਂ ਕਹਿੰਦੇ ਲਾਂਘਾ ਖੋਲ੍ਹਿਆ, ਕੇਂਦਰ ਸਰਕਾਰ ਨੇ ਖੋਲ੍ਹਿਆ, ਪ੍ਰਧਾਨ ਮੰਤਰੀ ਮੋਦੀ ਜੀ ਨੇ ਖੋਲ੍ਹਿਆ। ਇਹ ਗੱਲ ਦੀ ਆਪਣੀ ਵਧਾਈ ਦਿੰਦੇ ਆ ਮੋਦੀ ਸਾਹਿਬ ਨੂੰ ਤੇ ਪਾਕਿਸਤਾਨ ਵਾਲਿਆਂ ਨੂੰ ਵੀ। ਤੇ ਪਰ ਇਹ ਜਿਹੜੇ ਕੰਮ ਹੋਏ ਚੰਗੇ ਹੋਏ। ਜੇ ਦਿੱਲੀ ਦੇ ਆਪਣੇ ਜਿਹੜੇ ਦੋਸ਼ੀਆਂ ਨੂੰ, ਪਾਪੀਆਂ ਨੂੰ ਆਪਣੇ ਕੀਤੇ ਹੋਏ ਪਾਪਾਂ ਦੀ ਸਜ਼ਾ ਮਿਲੀ, ਉਹ ਬਹੁਤ ਚੰਗਾ, ਬਹੁਤ ਚੰਗਾ ਫੈਸਲਾ ਕੀਤਾ ਉਹਨਾਂ ਨੇ। ਪਰ ਇਹ ਗੱਲਾਂ ਇੱਥੇ ਤੱਕ ਨਹੀਂ ਨਾ ਖੜਦੀਆਂ, ਗੱਲਾਂ ਹੋਰ ਬਹੁਤ ਅੱਗੇ ਆ। ਇਹ ਰੋਜ਼ ਆਪਣੇ ਗਰਾਊਂਡ ਸ਼ਿਫਟ ਹੁੰਦੀ ਆ, ਰੋਜ਼ ਨਵੇਂ ਮਸਲੇ ਆਉਂਦੇ ਆ, ਰੋਜ਼ ਕੋਈ ਫੈਸਲੇ ਆਪਣੇ ਕੋਈ ਕਿਤੇ ਕਰ ਰਿਹਾ, ਕੋਈ ਕਿਤੇ ਫੈਸਲਾ ਕਰ ਰਿਹਾ।
ਤੌਰ ਤੇ ਨਾ ਬੀਜੇਪੀ ਵਾਲੇ ਇਹ ਪ੍ਰਚਾਰਦੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਸਿੱਖਾਂ ਲਈ ਬਹੁਤ ਸੌਫਟ ਰਹਿੰਦੇ ਨੇ, ਬਹੁਤ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਰਹਿੰਦੇ, ਜਿਵੇਂ ਇਹ ਪ੍ਰਚਾਰਿਆ ਜਾਂਦਾ। ਤੁਸੀਂ ਮੀਟਿੰਗਾਂ ਤੁਹਾਡੀ ਲੀਡਰਸ਼ਿਪ ਕਰਕੇ ਆਈ ਹੈ, ਚਲੋ ਖੈਰ ਡਾਇਰੈਕਟ ਤਾਂ ਨਹੀਂ ਮੀਟਿੰਗਾਂ ਉਹਨਾਂ ਨਾਲ ਹੋਈਆਂ ਹੋਣਗੀਆਂ, ਤਾਂ ਤੁਹਾਨੂੰ ਲੱਗਿਆ ਵੀ ਵਾਕਈ ਸੌਫਟ ਕਾਰਨਰ ਹੈ ਬੀਜੇਪੀ ਦੇ ਵੱਲੋਂ ਸਿੱਖਾਂ ਲਈ?
ਦੇਖੋ ਜੀ, ਜੇ ਇਹ ਆਪਣੇ ਬੀਜੇਪੀ ਦੇ ਲੀਡਰਸ਼ਿਪ ਇਹ ਗੱਲ ਆਖਣ ਤੇ ਬੜੀ ਚੰਗੀ ਗੱਲ ਹੈ, ਇਹ ਬਹੁਤ ਚੰਗੀ ਗੱਲ ਹੈ। ਅਸੀਂ ਇਹਨੂੰ ਫੇਰ ਮਤਲਬ ਨਾ ਇਹਦੀ ਸਰਾਹਨਾ ਕਰਦੇ ਹਾਂ, ਇਹਦੀ ਸਿਫਤ ਕਰਦੇ ਹਾਂ। ਜੇ ਸਾਡਾ ਪ੍ਰਾਈਮ ਮਿਨਿਸਟਰ ਸਾਡੇ ਲਈ ਚੰਗਾ ਸੋਚਦਾ, ਸੌਫਟ ਹੈ ਸਾਡੇ ਲਈ, ਤੇ ਹੋਰ ਉਦੋਂ ਚੰਗੀ ਗੱਲ ਕੀ ਆ? ਬਹੁਤ ਚੰਗੀ ਗੱਲ ਹੈ ਇਹ। ਤੇ ਲੇਕਿਨ ਇਹ ਆ ਵੀ ਉਹ ਸੋਚ ਤਾਂ ਹੈਗੀ ਆ, ਠੀਕ ਹੈ ਮੋਦੀ ਸਾਹਿਬ ਦੀ, ਨੋ ਡਾਊਟ। ਅਸੀਂ ਦੇਖੋ ਮੋਦੀ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਬਣੇ ਆ, ਪਹਿਲਾਂ ਸਦਾ ਹੀ ਕਾਂਗਰਸ ਦੀਆਂ ਸਰਕਾਰਾਂ ਰਹੀਆਂ। ਅਸੀਂ ਇਹ ਨਹੀਂ ਕੋਈ ਅਸੀਂ ਮਤਲਬ ਕਾਂਗਰਸ ਦਾ ਅਸੀਂ ਕੋਈ ਨਿੱਜੀ ਉਹਦੇ ਅਗੇਂਸਟ ਆ, ਪਰ ਸਾਨੂੰ ਇਹ ਲੱਗਦਾ ਕਿ ਦੇਸ਼ ਦੇ ਹਾਲਾਤ ਜੇ ਖਰਾਬ ਹੋਏ, ਉਹਦੀ ਜ਼ਿੰਮੇਵਾਰੀ ਕਾਂਗਰਸ ਪਾਰਟੀ ਆ। ਜੇ ਸਿੱਖਾਂ ਦੇ ਨਾਲ ਐਡਾ ਵੱਡਾ ਜ਼ੁਲਮ ਹੋਇਆ 1984 'ਚ, ਉਹਦੀ ਜ਼ਿੰਮੇਵਾਰ ਕਾਂਗਰਸ ਪਾਰਟੀ ਆ। ਜੇ ਦਿੱਲੀ ਵਿੱਚ ਜੋ ਕਤਲੇਆਮ ਹੋਇਆ, ਉਹਦੀ ਜ਼ਿੰਮੇਵਾਰ ਕਾਂਗਰਸ ਪਾਰਟੀ ਆ। ਤੇ ਜੇ ਹੁਣ ਕਾਂਗਰਸ ਤੋਂ ਬਾਅਦ ਮੋਦੀ ਸਾਹਿਬ ਨੂੰ ਮੌਕਾ ਮਿਲਿਆ ਤੇ ਮੋਦੀ ਸਾਹਿਬ ਨੇ ਚਲੋ ਬਹੁਤ ਕੁਝ ਕਰਕੇ ਦਿਖਾਇਆ ਦੇਸ਼ ਵਾਸਤੇ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਵੀ ਆਪਾਂ ਹਰ ਗੱਲ ਹਰ ਇੱਕ ਦਾ ਵਿਰੋਧ ਕਰਨਾ ਆ, ਪਰ ਉਹ ਜਿਹੜਾ ਸੌਫਟ ਕਾਰਨਰ ਆ, ਉਹ ਜਿਹੜੀ ਹਮਦਰਦੀ ਆ, ਉਹ ਮੁੜ ਕੇ ਗਰਾਊਂਡ ਤੇ ਦਿਸਣੀ ਚਾਹੀਦੀ ਆ, ਉਹ ਮੁੜ ਕੇ ਐਕਸ਼ਨਸ ਵਿੱਚ ਕਨਵਰਟ ਹੋਣੀ ਚਾਹੀਦੀ ਆ, ਮੁੜ ਕੇ ਫੈਸਲੇ ਲੈਣੇ ਚਾਹੀਦੇ ਆ। ਜੇ ਤੁਹਾਡੀ ਸਰਕਾਰ ਹਰਿਆਣੇ 'ਚ ਸੀਗੀ, ਤੁਹਾਡੀ ਸਰਕਾਰ ਦਿੱਲੀ ਸੀਗੀ, ਚਲੋ ਪੰਜਾਬ ਵਿੱਚ ਵੀ ਕਿਸੇ ਵੇਲੇ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਤੇ ਫਿਰ ਭਾਈ ਆਪਾਂ ਸਾਰੇ ਪੰਜਾਬ ਹਰਿਆਣੇ ਦੇ ਮਸਲੇ ਸਾਰੇ ਨਿਬੇੜ ਦਿੰਦੇ। ਉਹ ਟਾਈਮ ਸੀਗਾ। ਉਹ ਹੁਣ ਕਿਉਂ ਨਹੀਂ ਕੀਤਾ, ਕਿਹਨੇ ਨਹੀਂ ਕੀਤਾ, ਇਹ ਫੇਰ ਬੜੀ ਲੰਬੀ ਗੱਲ ਕਹਾਣੀ ਆ। ਪਰ ਉਹ ਜੇ ਐਕਸ਼ਨ ਹੁੰਦੇ ਤੇ ਆਪਣੇ ਸਿੱਖਾਂ ਦੇ ਨਾਲ ਆਪਣੇ ਵਿਤਕਰਾ ਨਾ ਹੁੰਦਾ, ਸਿੱਖਾਂ ਦੇ ਨਾਲ ਧੱਕਾ ਨਾ ਹੁੰਦਾ ਉਹਨਾਂ ਦੇ ਧਾਰਮਿਕ ਆਪਣੇ ਮਸਲਿਆਂ 'ਚ, ਤੇ ਫਿਰ ਇਹ ਸਾਰਾ ਕੁਝ ਠੀਕ ਸੀਗਾ। ਪਰ ਹੁਣ ਐਕਸ਼ਨ ਹੀ ਨਾ ਹੋਇਆ। ਤੁਸੀਂ ਸਾਡੀ ਹਮਦਰਦੀ ਲੈਣਾ ਚਾਹੁੰਦੇ ਆ, ਸਾਡੀ ਹਮਦਰਦੀ ਹੈਗੀ ਹੈ ਜੇ ਤੁਸੀਂ ਚੰਗੇ ਕੰਮ ਕਰਦੇ ਹੋ, ਪਰ ਸਾਡੇ ਨਾਲ ਤੁਸੀਂ ਮਾੜਾ ਵੀ ਨਾ ਕਰੋ ਨਾ, ਸਾਡੇ ਨਾਲ ਤੁਸੀਂ ਆਪਣੇ ਵਿਤਕਰਾ ਵੀ ਨਾ ਕਰੋ ਨਾ। ਅਸੀਂ ਦੇਸ਼ ਭਗਤ ਆ, ਸਾਡਾ ਦੇਸ਼ ਆ, ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ ਅਸੀਂ। ਅਸੀਂ ਸਾਰੇ ਭਾਈਚਾਰਾ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਜਿੰਨੇ ਵੀ ਹੈਗੇ ਆ, ਪੰਜਾਬ ਦੀ ਤਾਂ ਮਿਸਾਲ ਹੀ ਵੱਖਰੀ ਆ। ਜੋ ਆਪਣਾ ਗੁਰੂ ਸਾਹਿਬ ਦਾ ਆਪਾਂ ਨੂੰ ਸਿੱਖਿਆ ਸੰਦੇਸ਼ ਆ, ਉਹ ਤਾਂ ਸਾਰੀ ਦੁਨੀਆ ਨਾਲੋਂ ਵੱਖਰੀ ਆ। ਕੋਈ ਫਰਕ ਹੀ ਹੈ ਨਹੀਂਗਾ। ਆਪਾਂ ਤਾਂ ਸਭ ਨੂੰ, ਸਭ ਦਾ ਭਲਾ ਮੰਗਦੇ ਆ, ਸਭ ਨੂੰ ਨਾਲ ਲੈ ਕੇ ਚੱਲਦੇ ਆ। ਤੇ
ਅਕਾਲੀ ਦਲ ਹੁਣ ਇਕੱਲੇ ਚੋਣ ਲੜਨ ਜਾ ਰਹੀ ਹੈ 13 ਸੀਟਾਂ ਦੇ ਉੱਪਰ, ਤੁਹਾਨੂੰ ਸਥਿਤੀ ਕੀ ਲੱਗਦੀ ਹੈ? ਕਿਉਂਕਿ 2022 ਦੇ ਵਿੱਚ ਜੋ ਕੁਝ ਰਿਹਾ ਜਾਂ ਜੋ ਜ਼ਿਮਨੀ ਚੋਣ ਦੇ ਵਿੱਚ ਹੋਇਆ, ਉਹਦੇ ਵਿੱਚ ਬੀਜੇਪੀ ਕਾਫੀ ਉੱਭਰ ਕੇ ਆਈ। ਤੁਹਾਨੂੰ ਲੱਗਦਾ ਵੀ ਇਕੱਲੇ ਚੋਣ ਲੜਨ ਦੇ ਵਿੱਚ ਅਕਾਲੀ ਦਲ ਨੂੰ ਓਨੀਆਂ ਸੀਟਾਂ ਆ ਸਕਦੀਆਂ ਜਿੰਨੀਆਂ ਇਕੱਠੇ ਲੜਿਆਂ ਤੇ ਆਉਣੀਆਂ ਸੀਗੀਆਂ?
ਇਦਾਂ ਜੀ ਵੀ ਸੀਟਾਂ ਕਿੰਨੀਆਂ ਕਿਹਨੂੰ ਆਉਣਗੀਆਂ, ਇਹ ਤਾਂ ਹਜੇ ਆਪਾਂ ਕੋਈ ਵੀ ਇਹਦਾ ਅੰਦਾਜ਼ਾ ਨਹੀਂ ਲਾ ਸਕਦਾ।
ਸਟਰੋਂਗ ਹੁੰਦਾ ਨਾ ਇੱਕ ਐਨਾਲਿਸਿਸ ਹੁੰਦਾ ਇੱਕ।
ਪਰ ਇਹ ਮੈਂ ਕਹੂੰਗਾ ਜ਼ਰੂਰ ਕਿ ਜੇ ਅੱਜ ਅਕਾਲੀ ਦਲ ਇਕੱਲਾ ਇਲੈਕਸ਼ਨ ਲੜ ਰਿਹਾ, ਤੇ ਅਕਾਲੀ ਦਲ ਦਾ ਬੇਸ ਜਿਹੜਾ ਪੰਥਕ ਬੇਸ ਆ, ਪਿੰਡਾਂ 'ਚ ਕਿਸਾਨੀ ਦਾ ਜਿਹੜਾ ਅਕਾਲੀ ਦਲ ਦਾ ਧੁਰਾ ਆ ਉਹ। ਅੱਜ ਜੋ ਅਕਾਲੀ ਦਲ ਦੇ ਫੈਸਲੇ ਅਕਾਲੀ ਦਲ ਲੈ ਰਿਹਾ, ਅਕਾਲੀ ਦਲ ਦੇ ਜੋ ਆਪਣੇ ਲੋਕਾਂ ਤੱਕ ਪਹੁੰਚ ਹੋ ਰਹੀ ਆ, ਅੱਜ ਉਹ ਲੱਗਦਾ ਕਿ ਲੋਕ ਅਕਾਲੀ ਦਲ ਦੇ ਨਾਲ ਖੜ੍ਹੇ ਹੋ ਰਹੇ ਨੇ। ਲੋਕ ਅਕਾਲੀ ਦਲ ਨੂੰ ਚਾਹੁੰਦੇ ਨੇ ਕਿ ਇਹ ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਦੀ ਆਪਣੀ ਪਾਰਟੀ ਆ, ਸਾਰਿਆਂ ਦੀ ਪਾਰਟੀ ਆ, ਨੁਮਾਇੰਦਗੀ ਕਰਦੀ ਆ ਸਿੱਖ ਪੰਥ ਦੀ, ਲੇਕਿਨ ਸਾਰਿਆਂ ਦੀ ਸਾਂਝੀ ਪਾਰਟੀ ਆ, ਕੋਈ ਫਰਕ ਨਹੀਂ ਕਰਦੀ ਕਿਸੇ ਨਾਲ। ਉਹ ਲੋਕ ਅਕਾਲੀ ਦਲ ਨੂੰ ਆਪਣੇ ਉੱਭਰਨਾ ਦੇਖਣਾ ਚਾਹੁੰਦੇ ਆ, ਅਕਾਲੀ ਦਲ ਨੂੰ ਉੱਠਣਾ ਦੇਖਣਾ ਚਾਹੁੰਦੇ ਵੀ ਅਕਾਲੀ ਦਲ ਉੱਠ ਕੇ ਮੋਹਰੇ ਹੋ ਕੇ ਤੇ ਸਾਰਿਆਂ ਤੋਂ ਅੱਗੇ ਹੋ ਕੇ ਅਕਾਲੀ ਦਲ ਪੰਜਾਬ ਨੂੰ ਲੀਡ ਕਰੇ। ਇਹ ਜਿਹੜੀਆਂ ਹੁਣ ਚਾਹੇ ਇਹਨੂੰ ਕਹਿ ਲਓ ਆਪਣੇ ਚਾਰ ਕੋਣੀ ਟੱਕਰ ਆ, ਚਾਹੇ ਤਿੰਨ ਕੋਣੀ ਟੱਕਰ ਕਹਿ ਲਓ, ਚਾਹੇ ਕਿਤੇ ਪੰਜ ਕੋਣੀ ਟੱਕਰ ਵੀ ਹੋ ਸਕਦੀ ਆ, ਬੀਐਸਪੀ ਵੀ ਸ਼ਾਇਦ ਵੱਖਰਾ ਖੜ੍ਹੀ ਹੁੰਦੀ ਆ, ਜਿੱਦਾਂ ਹਾਲਾਤ ਬਣਦੇ ਆ, ਉਹ ਵੀ ਇੱਕ ਨੈਸ਼ਨਲ ਪਾਰਟੀ ਆ। ਤੇ ਸੋ ਇਹਦੇ ਵਿੱਚ ਕੋਈ ਪਤਾ ਨਹੀਂ ਲੋਕਾਂ ਨੇ ਕਿਹਨੂੰ ਆਪਣੇ ਦੇਣਾ, ਫਤਵਾ ਦੇਣਾ, ਲੋਕਾਂ ਨੇ ਕਿਹਦੇ ਮਗਰ ਖੜ੍ਹਨਾ ਆ। ਪਰ ਸਾਨੂੰ ਇਹ ਗੱਲ ਸਾਨੂੰ ਜਿਹੜੀ ਫੀਡਬੈਕ ਆ ਰਹੀ ਆ ਜਾਂ ਜਿਹੜੀ ਨਾ ਹਵਾ ਹੌਲੀ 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 ਚੱਲ ਰਹੀ ਆ, ਉਹ ਲੱਗਦਾ ਕਿ ਲੋਕ ਅਕਾਲੀ ਦਲ ਦੇ ਨਾਲ ਚੱਲਣ ਨੂੰ ਤਿਆਰ ਆ। ਅਕਾਲੀ ਦਲ ਨੇ ਆਪਣੇ ਸਿਧਾਂਤਾਂ ਤੇ ਖੜ੍ਹੇ ਹੋਣ ਦਾ ਫੈਸਲਾ ਕਰ ਲਿਆ, ਆਪਣੇ ਏਜੰਡੇ ਨੂੰ ਨਹੀਂ ਛੱਡਣਾ ਅਕਾਲੀ ਦਲ ਨੇ। ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ, ਉਹਨਾਂ ਦੀ ਖਿਮਾ ਮੰਗ ਲਈ ਆ ਤੇ ਉਹਦੇ ਵਿੱਚ ਵੀ ਲੋਕਾਂ ਦਾ ਜਿਹੜਾ ਆਪਣੇ ਮਨ ਸ਼ਾਂਤ ਹੋ ਗਿਆ ਤੇ ਇਹ ਸਾਰੀਆਂ ਗੱਲਾਂ ਭੁੱਲ ਕੇ ਹੁਣ ਇੱਕ ਨਵਾਂ ਜਿਹੜਾ ਚੈਪਟਰ ਆ, ਨਵਾਂ ਜਿਹਨੂੰ ਅਧਿਆਇ ਕਹਿ ਲੈਂਦੇ ਆ ਜਾਂ ਨਵਾਂ ਇੱਕ ਆਪਣੇ ਹਿਸਟਰੀ ਸ਼ੁਰੂ ਕਰਨ ਜਾ ਰਿਹਾ ਅਕਾਲੀ ਦਲ, ਜਿਸ ਨੂੰ ਲੋਕਾਂ ਨੇ ਸਵੀਕਾਰ ਕਰਨਾ ਆ ਤੇ ਲੋਕ ਸਾਥ ਦੇਣਗੇ ਜ਼ਰੂਰ। ਬਾਕੀ ਠੀਕ ਆ।
ਤੁਹਾਨੂੰ ਕੀ ਲੱਗਦਾ, ਅੰਦਰੋਂ ਆਵਾਜ਼ ਕੀ ਆ ਰਹੀ, 13 ਚੋਂ ਕਿੰਨੀਆਂ ਕੁ ਸੀਟਾਂ ਅਕਾਲੀ ਦਲ ਲੈ ਜਾਊਗਾ?
ਦੇਖੋ, ਸੀਟਾਂ ਦੀ ਗਿਣਤੀ ਮਿਣਤੀ ਤਾਂ ਮੈਂ ਹੁਣ ਕੀ ਕਹਿ ਸਕਦਾ ਆ, ਇਹ ਤਾਂ ਕੋਈ ਵੀ ਆਪਾਂ ਅੰਦਾਜ਼ਾ ਨਹੀਂ ਆਪਣੇ ਲਾ ਸਕਦੇ, ਚਾਹੇ ਕੋਈ ਸਿਆਸੀ ਮਾਹਰ ਵੀ ਹੋਣ ਜਾਂ ਕੋਈ ਆਪਣੇ ਉਹ ਜਿਨ੍ਹਾਂ ਨੇ ਕੋਈ ਸਰਵੇ ਕੀਤਾ ਹੋਵੇ ਉਹ ਵੀ ਹੋਣ, ਪਰ ਫਿਰ ਸਾਨੂੰ ਇਹ ਲੱਗਦਾ ਕਿ ਅਕਾਲੀ ਦਲ ਅੱਜ ਆਪਣੇ ਪੈਰਾਂ ਤੇ ਦੁਬਾਰਾ ਖੜ੍ਹਾ ਹੋ ਗਿਆ। ਅਕਾਲੀ ਦਲ ਹੁਣ ਇਹਨੂੰ ਇੱਥੋਂ ਉੱਪਰ ਉੱਠੂਗਾ। ਸੀਟਾਂ ਕਿੰਨੀਆਂ ਆਉਂਦੀਆਂ, ਮੈਂ ਤਾਂ ਕਹਿੰਦਾ ਰੱਬ ਕਰੇ ਬਹੁਤ ਸੀਟਾਂ ਆਉਣ। ਠੀਕ ਹੈ ਜੀ, ਇਹ ਮੰਗਦੇ ਆ।
ਗੁਰਪ੍ਰਤਾਪ ਵਡਾਲਾ ਦਾ ਮਨ ਹੈ ਇਸ ਇਲੈਕਸ਼ਨ ਦੇ ਵਿੱਚ ਚੋਣ ਲੜਨ ਦਾ?
ਇਲੈਕਸ਼ਨ ਵਿੱਚ ਤਾਂ ਕਿਹੜਾ ਨਹੀਂ ਚਾਹੁੰਦਾ ਇਲੈਕਸ਼ਨ ਲੜਨੀ, ਸਾਰੇ ਚਾਹੁੰਦੇ ਆ। ਪਰ ਸਾਡਾ ਆਪਣਾ ਜਲੰਧਰ ਦਾ ਇਹ ਤਾਂ ਸਾਡੇ ਭਾਈਚਾਰਿਆਂ ਵਾਸਤੇ ਆ ਜਿਹੜਾ ਆਪਣਾ।
ਮੈਂ ਪਰਸਨਲ ਰਾਏ ਜੇ ਤੁਹਾਨੂੰ ਦੇਵਾਂ ਤਾਂ ਤੁਹਾਡਾ ਤੇ ਪੰਥਕ ਛਵੀ ਹੈ, ਖਡੂਰ ਸਾਹਿਬ ਹਲਕਾ ਵਿਹਲਾ ਪਿਆ, ਤੁਸੀਂ ਉੱਥੇ ਜਾ ਕੇ ਚੋਣ ਲੜ ਸਕਦੇ ਹੋ ਬੜੀ ਵਧੀਆ।
ਚਲੋ, ਇਹ ਗੱਲ ਤਾਂ ਜੀ ਮਤਲਬ ਹਾਂ, ਨਹੀਂ, ਚਲੋ ਬਹੁਤ ਚੰਗਾ ਮਨਦੀਪ, ਸਾਡਾ ਤਾਂ ਭਰਾ ਆ ਤੂੰ ਤੇ ਬੜੀ ਚੰਗੀ ਸੋਚ ਆ।
ਮੇਰਾ ਹਲਕਾ ਆਪਣਾ।
ਤੇ ਪਾਰਲੀਮੈਂਟ ਜਾ ਕੇ ਜੇ ਕੋਈ ਬੰਦਾ ਪਾਰਲੀਮੈਂਟ ਜਾਵੇ, ਆਪਣੇ ਪੰਜਾਬ ਦੀ ਸਿੱਖ ਪੰਥ ਦੀ ਗੱਲ ਕਰੇ, ਤੇ ਉੱਥੇ ਉਦੂੰ ਵੱਡਾ ਹੋਰ ਕਿਹੜਾ ਆਪਣੇ ਨਾ ਮਾਣ ਮਿਲ ਸਕਦਾ ਆ? ਇਹ ਹਰ ਬੰਦਾ ਚਾਹੁੰਦਾ ਹੀ ਹੁੰਦਾ ਆ।
ਕਿਉਂਕਿ ਤੁਸੀਂ ਤਿਆਰ ਹੋ ਕੇ ਇੱਥੇ ਬਹਿ ਜਾਂਦੇ ਹੋ ਸਵੇਰੇ, ਜਿੱਧਰ ਨੂੰ ਕੋਈ ਲੈ ਜਾਂਦਾ ਉੱਧਰ ਨੂੰ ਤੁਰ ਪੈਂਦੇ ਹੋ, ਫਿਰ ਗੱਡੀ ਉਹ ਨੂੰ ਖਿੱਚ ਲਿਆ ਕਰਿਓ।
ਚਲੋ ਜੀ, ਇਹ ਤਾਂ ਪਰਮਾਤਮਾ ਦੇ ਉੱਪਰ ਨਿਰਭਰ ਆ ਵੀ ਜਿੱਦਾਂ ਜਿੱਦਾਂ ਦਾ ਵੀ ਸਮਾਂ ਆਊਗਾ, ਆਪਾਂ ਪੰਜਾਬ ਦੀ, ਪੰਜਾਬੀਆਂ ਦੀ, ਸੰਗਤ ਦੀ ਸੇਵਾ ਕਰਨੀ ਆ।
ਅਖੀਰਲਾ ਸਵਾਲ ਆ ਮੇਰਾ ਵੀ ਕਦੋਂ ਕੁ ਤੱਕ ਟਿਕਟਾਂ ਜਿਹੜੀਆਂ ਨੇ ਅਨਾਉਂਸ ਹੋ ਸਕਦੀਆਂ ਨੇ ਅਕਾਲੀ ਦਲ ਦੀਆਂ?
ਦੇਖੋ, ਹੁਣ ਤਾਂ ਆਪਣੇ ਸਾਰੀ ਜਿਹੜੀ ਲੀਡਰਸ਼ਿਪ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਬਚਾਓ ਯਾਤਰਾ 'ਚ ਲੱਗੇ ਆ ਤੇ ਪਰ ਕਰਕੇ ਅਖੀਰਲੇ ਗੇੜ 'ਚ ਆਪਣੀ ਇਲੈਕਸ਼ਨ ਆ, ਲਾਸਟ ਫੇਜ਼ ਵਿੱਚ ਆ ਪੰਜਾਬ। ਪਤਾ ਨਹੀਂ ਕਿਉਂ ਲਾਸਟ ਫੇਜ਼ ਰੱਖਿਆ।
ਆਮ ਤੌਰ ਤੇ ਹੁੰਦੀ ਨਹੀਂ ਇੰਨੀ ਲੇਟ।
ਨਹੀਂ ਹੁੰਦੀ, ਹਾਂਜੀ, ਕਰਕੇ ਹਾਂਜੀ, ਆਪਣਾ ਛੋਟਾ ਸੂਬਾ ਸੀਗਾ, 13 ਸੀਟਾਂ ਦੇ ਵਿੱਚ ਵਿਚਾਰੇ ਐਡਜਸਟ ਹੋ ਸਕਦੀ ਸੀ।
ਅੱਧ ਚ।
ਗਰਮੀ ਗੁਰਮੀ ਤੋਂ ਆਪਣੇ ਚਲੋ ਆਪਣੇ ਪਹਿਲਾਂ ਹੋ ਜਾਂਦੀ ਤਾਂ, ਹਾਂ, ਪਰ ਚਲੋ ਚੰਗਾ ਰਹਿੰਦਾ, ਹਾਂਜੀ ਹਾਂ, ਛੇਤੀ ਆਪਣੇ ਸਾਰੇ ਵਿਹਲੇ ਹੋ ਜਾਂਦੇ ਆ।
ਲੋਕਾਂ ਲਈ ਵੀ ਆਸਾਨੀ ਰਹਿੰਦੀ।
ਪਰ ਜਿੰਨਾ ਟਾਈਮ ਮਿਲ ਗਿਆ, ਉਨੀ ਤਿਆਰੀ ਵੀ ਵਧੀਆ ਹੋ ਜਾਊਗੀ। ਹੁਣ ਪੰਜਾਬ ਬਚਾਓ ਯਾਤਰਾ ਚੱਲ ਰਹੀ ਆ, ਵਧੀਆ ਚੰਗਾ ਸਾਰਾ ਆਪਣਾ ਪੰਜਾਬ ਕਵਰ ਹੋ ਜਾਊਗਾ। ਸੋ ਬੜੇ ਢੁਕਵੇਂ ਸਮੇਂ ਤੇ ਆ ਕੇ ਪਾਰਟੀ ਨੇ ਇਹਦਾ ਜਿਹੜਾ ਫੈਸਲਾ ਲੈਣਾ ਟਿਕਟਾਂ ਦਾ, ਤੇ ਉਦੋਂ ਆਪਣੇ ਐਲਾਨ ਹੋ ਜਾਣਾ ਆ। ਸੋ ਇਹ ਆ ਵੀ ਤਕੜੇ ਹੋ ਕੇ ਪੂਰਾ ਆਪਣੇ ਲੜਾਂਗੇ, ਪੂਰੀ ਆਪਣੀ ਕੋਸ਼ਿਸ਼ ਕਰਾਂਗੇ, ਵਾਹ ਲਾਵਾਂਗੇ। ਬਾਕੀ ਤਾਂ ਸੰਗਤ ਨੇ ਫੈਸਲਾ ਲੈਣਾ ਤੇ ਜੋ ਵੀ ਉਹ ਫੈਸਲਾ ਦੇਣਗੇ, ਪਰ ਸਾਨੂੰ ਉਮੀਦ ਆ ਕਿ ਇਸ ਵਾਰ ਲੋਕ ਅਕਾਲੀ ਦਲ ਨੂੰ ਤਕੜਾ ਦੇਖਣਾ ਚਾਹੁੰਦੇ ਆ ਤੇ ਤਕੜਾ ਕਰਕੇ ਇਸ ਇਲੈਕਸ਼ਨ ਚੋਂ ਭੇਜਣਗੇ।
ਠੀਕ ਹੈ ਵਡਾਲਾ ਸਾਹਿਬ, ਤੁਸੀਂ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਚੰਗਾ ਜੀ ਲੱਗਾ ਮਨਦੀਪ ਸਿੰਘ, ਹਰ ਵੇਲੇ ਤੁਹਾਡੇ ਨਾਲ ਗੱਲ ਕਰਕੇ, ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। Thank you very much.